ਮਿੰਦੋ ਬਾਈ।
ਹਾਂਜੀ।
ਮਿੰਦੋ ਬਾਈ।
ਤੇ ਪਿੰਡ ਕਿਹੜਾ ਤੁਹਾਡਾ?
ਕੁਤਬਦੀਨ ਵਾਲਾ।
ਜ਼ਿਲ੍ਹਾ ਕਿਹੜਾ?
ਫਿਰੋਜ਼ਪੁਰ।
ਤਾਂ ਕੀ ਹੋਇਆ ਤੁਹਾਡੀ ਪੈਲੀ ਨੂੰ ਅੱਗ ਲੱਗ?
ਅੱਗ ਲੱਗੀ ਜੀ।
ਹਾਂਜੀ।
ਅੱਗ ਲੱਗੀ, ਇਹੋ ਸਾਡੇ ਕੋਲ ਜ਼ਮੀਨ ਹੈ ਜਿਹੜੀ ਸੱਤ ਕਨਾਲਾਂ।
ਕਿੰਨੀ ਜ਼ਮੀਨ ਤੁਹਾਡੀ?
ਸੱਤ ਕਨਾਲਾਂ।
ਤੇ ਕਿੰਨੇ ਪਰਿਵਾਰ ਦੇ ਜੀ ਕਿੰਨੇ?
ਅਸੀਂ ਪੰਜ ਮੈਂਬਰ ਹਾਂ।
ਅੱਛਾ, ਤਾਂ ਫਿਰ ਜਿਸ ਤਰ੍ਹਾਂ ਤੁਹਾਡੀ ਕਣਕ ਜਿਹੜੀ ਸੜ ਕੇ ਸਵਾਹ ਹੋ ਗਈ ਆ, ਤੇ ਘਰ ਦੇ ਹਾਲਾਤ ਫਿਰ ਕਿਸ ਤਰ੍ਹਾਂ?
ਇਹ ਘਰ ਦੇ ਹਾਲਾਤ ਇਸੇ ਤਰ੍ਹਾਂ ਹੀ ਜੀ, ਕਿਵੇਂ ਸੌਂਦੇ ਪਏ ਜਿਹੜਾ ਕਣਕ ਸੜ ਗਈ ਹੈ, ਨਾ ਕੋਈ ਕੋਈ ਸਾਨੂੰ ਕੋਈ ਮਦਦ ਵਾਸਤੇ ਕੋਈ ਆਇਆ ਹੀ ਨਹੀਂ ਉਦੋਂ ਬਾਅਦ।
ਹਾਂਜੀ।
ਨਾ ਅੱਗ ਲੱਗੀ ਤੇ ਕੋਈ ਅੱਗ ਬੁਝਾਉਣ ਵਾਲੇ ਵੀ ਉਦੋਂ ਬਾਅਦ ਆਏ ਆ ਜਦੋਂ ਸੜ ਗਈ।
ਅੱਛਾ, ਇਹੋ ਕੱਲੀ ਇੰਨੀ ਜ਼ਮੀਨ ਹੀ ਤੁਹਾਡੀ?
ਹਾਂਜੀ, ਇੰਨੀ ਜ਼ਮੀਨ ਹੈ।
ਤਾਂ ਕਿਸੇ ਨੇ ਕੋਈ ਦਾਨੀ ਵੀਰ ਨੇ ਜਾਂ ਕਿਸੇ ਨੇ ਕੋਈ ਮਦਦ ਕੀਤੀ ਤੁਹਾਡੀ, ਜਾਂ ਸਰਕਾਰ ਨੇ ਕੀਤੀ ਹੋਈ?
ਨਹੀਂ, ਅਜੇ ਕੋਈ ਨਹੀਂ ਕਿਸੇ ਨੇ ਕੀਤੀ। ਨਾ, ਸਰਕਾਰ ਨੇ ਵੀ ਨਹੀਂ ਕੀਤੀ।
ਤਾਂ ਕੀ ਮੰਗ ਕਰੋਗੇ ਹੁਣ ਫਿਰ?
ਮੰਗ ਕਰਦੇ ਜਿੱਦਾਂ ਉਹਨਾਂ ਦੀ ਜੇ ਇੱਛਾ ਹੈ, ਨਹੀਂ ਤਾਂ ਰੱਬ ਆਸਰੇ ਤਾਂ ਤੁਰੇ ਹੀ ਫਿਰਦੇ।
ਹੂੰ। ਤਾਂ ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਜਿਸ ਤਰ੍ਹਾਂ?
ਘਰ ਦਾ ਗੁਜ਼ਾਰਾ ਨਾ ਕੋਈ ਜਵਾਕਾਂ ਦੀ ਪੜ੍ਹਾਈ ਦਾ ਖਰਚਾ ਇਹਦੇ ਸਿਰ ਤੇ ਹੀ ਸਾਰਾ।
ਹੂੰ। ਤੇ ਕਮਾਈ ਦਾ ਸਾਧਨ ਨਹੀਂ ਕੋਈ ਹੈਗਾ?
ਨਹੀਂ ਜੀ, ਹੋਰ ਨਹੀਂ ਕੋਈ ਵੀ ਹੈਗਾ, ਇਹੋ ਹੀ ਸੀ ਚਲੋ।
ਅੱਛਾ, ਤਾਂ ਕੀ ਹੁਣ ਮੰਗ ਕਰੋਗੇ ਤੁਸੀਂ?
ਸਰਕਾਰ ਨੂੰ ਇਹੋ ਮੰਗ ਕਰਾਂਗੇ ਜੋ ਹੈਗਾ ਹੈ ਸਾਨੂੰ ਖਾਣ ਪੀਣ ਨੂੰ ਕੁਛ ਦਿੱਤਾ ਜਾਵੇ।
ਹੂੰ।
ਸਾਡੇ ਇਹੋ ਹੀ ਗੁਜ਼ਾਰਾ, ਹੋਰ ਸਾਡੇ ਕੋਲ ਕੀ ਗੁਜ਼ਾਰਾ।
ਤਾਂ ਵੇਖਣ ਨੂੰ ਮਿਲਿਆ ਤੁਹਾਡੇ ਘਰੇ ਗਏ ਤੇ ਘਰ ਦੇ ਵਿੱਚ ਖਾਣ ਨੂੰ ਕੁਛ ਨਹੀਂ ਹੈਗਾ।
ਹਾਂਜੀ, ਕੁਛ ਨਹੀਂ ਹੈ।
ਅੱਛਾ, ਤਾਂ ਕੀ ਕਿਸ ਤਰ੍ਹਾਂ ਦਾ ਫਿਰ ਹੁਣ ਕਿ, ਅਹ, ਤੁਹਾਨੂੰ ਜਿਹੜੀ ਹੈ ਮਦਦ ਚਾਹੀਦੀ ਹੈ?
ਮਦਦ ਜੋ ਸਰਕਾਰ ਕਰੇਗੀ ਉਹ ਸਾਨੂੰ ਮਨਜ਼ੂਰ ਹੋਵੇਗਾ। ਕਰਨ ਜਿਹੜੇ ਵੀਰ ਕਮੇ ਜਿਹੜੇ ਵੀ ਹੈਗੇ ਨੇ ਜਥੇਬੰਦੀ ਸਾਡੀ ਮਦਦ ਕਰਨ।
ਹੂੰ।
ਸਾਡੇ ਕੋਲ ਕੁਛ ਵੀ ਨਹੀਂ ਗਾ, ਸਾਡੇ ਕੋਲ ਸਾਰਾ ਕੁਛ ਸਵਾਹ ਹੋ ਗਿਆ। ਜਿਹੜੇ ਬਾਹਰ ਬੈਠੇ ਵੀਰ ਜਿਹੜੇ ਵੀ ਸਾਡੀ ਮਦਦ ਕਰਨ।
ਤਾਂ ਕਿਸੇ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ ਤੁਹਾਡੀ?
ਨਹੀਂ ਜੀ, ਕੋਈ ਨਹੀਂ ਕਿਸੇ ਰਿਸ਼ਤੇਦਾਰ, ਕੋਈ ਰਿਸ਼ਤੇਦਾਰ ਆਇਆ ਹੀ ਨਹੀਂ ਤੇ।
ਹੂੰ। ਤਾਂ ਕਿ ਮੰਨ ਲਓ ਕਿ ਜੇ ਕਿਸੇ ਨੇ ਇਹ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਫੋਨ ਨੰਬਰ ਕੋਈ ਹੈ ਜੀ ਤੱਕ?
ਨਹੀਂ, ਫੋਨ ਨੰਬਰ ਚੇਤਾ ਨਹੀਂ ਹੈ।
ਤਾਂ ਚੇਤਾ ਨਹੀਂ ਨਾ।
ਹਾਂਜੀ।
ਤਰਸੇਮ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਕੁਤਬਦੀਨ ਵਾਲਾ ਜੀ।
ਜ਼ਿਲ੍ਹਾ ਕਿਹੜਾ?
ਫਿਰੋਜ਼ਪੁਰ ਜੀ।
ਤਾਂ ਕੀ ਗੱਲ ਹੋਈ ਜਿੱਦਾਂ ਜਿਹੜੀ ਕਣਕ ਨੂੰ ਅੱਗ ਲੱਗੀ ਤਾਂ?
ਇਹ ਅੱਗ ਲਾਈ ਗਈ ਹੈ ਜੀ।
ਹਾਂਜੀ, ਕੋਈ ਪਤਾ ਲੱਗਾ ਕਿੰਨੇ ਲਾਈ?
ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ।
ਕਿੰਨੀ ਜ਼ਮੀਨ ਕਿੰਨੀ ਤੁਹਾਡੀ?
ਸੱਤ ਕਨਾਲਾਂ ਜੀ।
ਅਹ ਸੱਤ ਕਨਾਲਾਂ ਤੋਂ ਹੀ ਤੁਹਾਡਾ ਘਰ ਚੱਲਦਾ ਹੈ?
ਹਾਂਜੀ।
ਕਿੰਨੇ ਪਰਿਵਾਰ 'ਚ ਕਿੰਨੇ ਜੀ ਹੋ?
ਪੰਜ ਮੈਂਬਰ ਹੈ ਜੀ।
ਹਾਂਜੀ, ਤਾਂ ਕਿਸੇ ਨੇ ਹੈਲਪ ਕੀਤੀ ਤੁਹਾਡੀ ਕੋਈ?
ਨਹੀਂ ਜੀ, ਕਿਸੇ ਨੇ ਨਹੀਂ ਕੀਤੀ।
ਤਾਂ ਫਿਰ ਜਿਸ ਤਰ੍ਹਾਂ ਕਣਕ ਤੇ ਸਾੜੀ ਸੜ ਕੇ ਸੁਆਹ ਹੋ ਗਈ ਤਾਂ ਫਿਰ ਘਰ ਘਰ ਦੇ ਵਿੱਚ ਲਾਲੇ ਪਏ ਹੋਣਗੇ ਖਾਣ ਨੂੰ, ਤੇ ਕਿਸ ਤਰ੍ਹਾਂ ਗੁਜ਼ਾਰਾ ਚੱਲੂਗਾ?
ਕੋਈ ਗੁਜ਼ਾਰਾ ਨਹੀਂ, ਭੁੱਖੇ ਮ- ਰਹਿਣ ਡਏ ਹਾਂ ਜੀ।
ਅੱਛਾ, ਤੇ ਕੋਈ ਰਿਸ਼ਤੇਦਾਰ ਨੇ ਜਾਂ ਕੋਈ ਦਾਨੀ ਵੀਰ ਨੇ ਜਾਂ ਕੋਈ ਸਿੱਖ ਜਥੇਬੰਦੀ ਨੇ ਕਿਸੇ ਨੇ ਮਦਦ ਕੀਤੀ?
ਕਿਸੇ
ਕਿਸੇ ਨੇ ਮਦਦ ਨਹੀਂ ਕੀਤੀ ਜੀ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਇਹ ਆ ਵੀ ਸਾਨੂੰ ਦਾਣੇ ਦੂਣੇ ਮਿਲ ਜਾਣ ਖਾਣ ਨੂੰ,
ਕੋਈ ਰਾਸ਼ਨ ਪਾਣੀ।
ਰਾਸ਼ਨ ਪਾਣੀ ਮਿਲ ਜਾਵੇ ਜੀ।
ਹਾਂਜੀ, ਕਿਸੇ ਨੇ ਤੁਹਾਡੀ ਮਦਦ ਨਹੀਂ ਕੀਤੀ ਅਜੇ?
ਨਹੀਂ ਜੀ,
ਨਹੀਂ ਜੀ।
ਕੇ ਬੇਨਤੀ ਹੈ ਜੀ ਜਥੇਬੰਦੀਆਂ ਨੂੰ, ਸਿੱਖ ਸਿੱਖ ਜਥੇਬੰਦੀਆਂ ਨੂੰ ਜੀ ਵੀ ਸਾਡੀ ਮਦਦ ਕੀਤੀ ਜਾਵੇ।
ਇੱਕ ਜਥੇਬੰਦੀਆਂ ਨੂੰ।
ਮੇਰਾ ਨਾਮ ਜਸਬੀਰ ਸਿੰਘ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਮੈਂ ਪੰਜਾਬ ਦਾ ਪ੍ਰਧਾਨ ਹਾਂ ਜੀ। ਇੱਥੇ ਜਿਹੜੇ ਪਿੰਡ ਨੇ, ਇਹ ਸਾਡੇ ਹੜ੍ਹ ਪੀੜਤ ਕਿਸਾਨ ਨੇ। ਕੁਤਬਦੀਨ ਦਾ ਜੋ ਕਾਫੀ ਰਕਬਾ ਹੜ੍ਹਾਂ ਦੇ ਕਾਰਨ ਵੀ ਨੁਕਸਾਨਿਆ ਜਾਂਦਾ ਹੈ, ਜੋ ਪਿਛਲੇ ਦਿਨੀ ਦੋ ਹਜ਼ਾਰ ਤੇਈ ਚ ਵੱਡਾ ਪੱਧਰ ਤੇ ਨੁਕਸਾਨ ਹੋਇਆ ਸੀ। ਇੱਥੇ ਤਰਸੇਮ ਸਿੰਘ ਕਿਸਾਨ ਨੇ, ਬਹੁਤ ਗਰੀਬ ਕਿਸਾਨ ਆ, ਜਿਨ੍ਹਾਂ ਦੀ ਸੱਤ ਕਨਾਲ ਜ਼ਮੀਨ ਆ। ਸੱਤ ਕਨਾਲ ਜ਼ਮੀਨ ਸੀ, ਜਿਹੜੀ ਕਣਕ ਸੀ ਸੜ ਕੇ ਸਵਾਹ ਹੋ ਗਈ ਪਿਛਲੇ ਦਿਨੀ ਅੱਗ ਲੱਗਣ ਕਾਰਨ। ਇਸ ਪਰਿਵਾਰ ਦੇ ਕੋਲੇ ਕੋਈ ਖਾਣ ਜੋਗੇ ਵੀ ਕਣਕ ਨਹੀਂ ਹੈਗੀ। ਹਾਲਾਤ ਇੰਨੇ ਮਾੜੇ ਨੇ, ਪੰਜ ਮੈਂਬਰ ਆ। ਜੋ ਆ ਛੋਟਾ ਜਿਹਾ ਬੱਚਾ ਮੈਂ ਦੇਖ ਰਿਹਾ ਸੀ, ਜਿਹੜਾ ਛਿੱਟੇ ਚੁਗ ਰਿਹਾ ਸੀ, ਜੋ ਸੜ ਚੁੱਕੇ ਨੇ। ਵੀ ਥੋੜੀ ਬਾਤੀ ਸ਼ਾਇਦ ਕਣਕ ਬਣ ਜਾਵੇ, ਪਰ ਕਣਕ ਹੈ ਨਹੀਂ, ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ। ਸੋ ਮੇਰੀ ਬੇਨਤੀ ਆ, ਜਿੰਨੇ ਵੀ ਸਾਡੇ ਵਿਦੇਸ਼ਾਂ ਵਿੱਚ ਭਾਈ ਸਿੱਖ ਜਥੇਬੰਦੀਆਂ, ਐਨ ਆਰ ਆਈ ਵੀਰ ਔਰ ਜਿੰਨੀਆਂ ਸੰਸਥਾਵਾਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਕਿਸਾਨ ਬਹੁਤ ਗਰੀਬ ਆ, ਇਹਨਾਂ ਕੋਲੇ ਖਾਣ ਜੋਗਾ ਵੀ ਰਾਸ਼ਨ ਨਹੀਂ ਬਚਿਆ। ਸੋ ਇਹਨਾਂ ਦੀ ਜਿਹੜੀ ਮਦਦ ਆ ਵੱਧ ਤੋਂ ਵੱਧ ਕੀਤੀ ਜਾਵੇ, ਕਿਉਂਕਿ ਆਪਣੇ ਭਾਈ ਨੇ ਅੱਜ ਇਹਨਾਂ ਤੇ ਕਹਿਰ ਟੁੱਟ ਗਿਆ, ਜੋ ਸੱਤ ਕਨਾਲ ਕਣਕ ਸੀ ਜੋ ਸੜ ਕੇ ਸਵਾਹ ਹੋ ਗਈ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਇਹਨਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦਾ ਜਿਹੜਾ ਨੰਬਰ ਆ, ਇਹਨਾਂ ਦਾ ਸਿੱਧਾ ਨੰਬਰ ਇਸ ਪਰਿਵਾਰ ਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਮਦਦ ਪਹੁੰਚਾ ਸਕਦੇ ਹੋ। ਨੰਬਰ ਹੈਗਾ ਚੁਰਾਸੀ ਦੋ ਤਿਹੱਤਰ ਚੌਵੀ ਨੌ ਸੌ ਬਹੱਤਰ, ਚੁਰਾਸੀ ਦੋ ਤਿਹੱਤਰ ਚੌਵੀ ਨੌ ਸੌ ਬਹੱਤਰ। ਸੋ ਇਹਨਾਂ ਦਾ ਨੰਬਰ ਆ ਤਰਸੇਮ ਸਿੰਘ ਜੀ ਦਾ। ਸੋ ਇਹਨਾਂ ਨਾਲ ਗੱਲਬਾਤ ਕਰਕੇ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸੋ ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।